ਮਨਮੀਤ, ਉੱਠ, ਪੀ ਲੈ। ਮੈਂ ਵੀ ਜਦੋਂ ਬਿਮਾਰ ਹੁੰਦੀ ਸਾਂ ਨਾ, ਤੇ ਮੇਰੀ ਸੱਸ ਇਹੋ ਦਿੰਦੀ ਸੀ, ਇਹ ਤੈਨੂੰ ਪੀਣਾ ਪੈਣਾ।
ਮੈਂ ਨਹੀਂ ਪੀਣਾ ਮੰਮੀ।
ਘੁੱਟ ਘੁੱਟ ਪੀ ਲੈ, ਫੇਰ ਘੋੜੇ ਵਾਂਗੂ ਹੋ ਜਾਏਂਗੀ।
ਮੈਨੂੰ ਤਾਂ ਸਮੈਲ ਬੜੀ ਚੜ੍ਹਨ ਡਈ ਆ।
ਤੇ ਮੈਂ ਵੀ ਆਪਣੇ ਬੱਚਿਆਂ ਨੂੰ ਇਹੋ ਹੀ ਦਿੰਦੀ ਹੁੰਦੀ ਸੀ, ਉਹ ਪੀ ਜਾਂਦੇ, ਤੈਨੂੰ ਕੀ ਹੈ? ਹੁਣ ਕੀ ਹੋ ਗਿਆ?
ਐਡੀ ਗੰਦੀ ਹਵਾ ਇਹਦੀ। ਹਾਏ ਹਾਏ ਮੰਮੀ, ਮੇਰਾ ਤੇ ਅੱਗੇ ਸਰੀਰ ਨਹੀਂ ਠੀਕ ਆ, ਕੀ ਪਿਆਤਾ ਜੀ?
ਤੇ ਪੀਏਂਗੀ ਤੇ ਤਾਂ ਹੀ ਉੱਠੇਂਗੀ ਨਾ, ਘੋੜੇ ਵਾਂਗੂ ਤਾਂ ਹੀ ਹੋਏਂਗੀ।
ਹਾਏ ਹਾਏ ਮੰਮੀ, ਸਰੀਰ 'ਚ ਤਾਕਤ ਹੋਊਗੀ ਤੇ ਮੈਂ ਆਪੇ ਉੱਠ ਜਾਊਂਗੀ। ਅੱਗੇ ਵੀ ਤੇ ਮਾੜੇ ਮੋਟੇ ਦੁੱਖ ਨੂੰ ਤੇ ਮੈਂ ਜਾਣਦੀ ਨੀ ਗੀ।
ਮੈਂ ਤੇਰੀ ਗੱਲ ਸੁਣਨੀ ਆ, ਮੈਂ ਮੰਨਦੀ ਤੇਰੀ ਗੱਲ ਨੂੰ। ਜੇ ਹੁਣ ਦਵਾਈਆਂ ਖਾਵਾਂਗੇ ਤੇ ਤਾਂ ਹੀ ਫਰਕ ਪਏਗਾ। ਇੰਜ ਲੰਮੇ ਪਿਆ ਤੇ ਕੋਈ ਠੀਕ ਬੰਦੇ ਨੇ ਹੋਣਾ ਹੀ ਨਹੀਂ।
ਮੈਨੂੰ ਲੰਮੇ ਪੈ ਲੈਣ।
ਮਨਮੀਤ, ਇਹ ਦੇਸੀ ਦਵਾਈਆਂ ਨਾਲ ਫਰਕ ਪੈਣਾ ਹੈ, ਉਂਝ ਨਹੀਂ ਤੈਨੂੰ ਫਰਕ ਪੈਣਾ। ਇਹ ਹੁਣ ਤੂੰ ਪੀ ਲਿਆ ਨਾ, ਤੇ ਮੈਂ ਹੁਣ ਫੇਰ ਲੈ ਕੇ ਆਉਣੀ ਆ। ਮੈਂ ਬੋਤਲ ਭਰ ਕੇ ਰੱਖੀ ਹੋਈ ਹੈ।
ਹਾਏ ਨਾ ਨਾ ਮੰਮੀ, ਮੈਂ ਤਾਂ ਮਸਾਂ ਉਲਟੀ ਦੇ ਬਾਕ ਆਣੇ ਹੋ ਗਏ ਸ਼ੁਰੂ, ਤੇ ਮੇਰੇ ਜੋਗਾ ਨਾ ਲਿਆਇਓ।
ਤੇ ਫੇਰ ਠੀਕ ਕਿਵੇਂ ਹੋਣਾ ਈ?
ਹੋ ਜਾਊਂਗੀ ਮੈਂ ਆਪੇ।
ਤੇ ਫੇਰ ਹੁਣ ਰੋਟੀ ਪਾਣੀ ਕੌਣ ਪਕਾਏਗਾ, ਮੈਨੂੰ ਤੂੰ ਦੱਸ।
ਤੇ ਫੇਰ ਕੀ, ਅੱਜ ਤੁਸੀਂ ਬਣਾ ਲਓ, ਖਿਚੜੀ ਬਣਾ ਲਓ ਥੋੜੀ ਜਿਹੀ ਪਤਲੀ ਪਤਲੀ।
ਮੇਰੇ ਕੋਲੋਂ ਨਹੀਂ ਬਣਦੀ।
ਠੀਕ ਆ, ਫਿਰ ਜਦੋਂ ਮੇਰਾ ਸਰੀਰ ਸਹੀ ਹੋਊਗਾ, ਖਾ ਲੂੰਗੀ ਮੈਂ ਬਣਾ ਕੇ, ਨਾਲੇ ਤੁਹਾਨੂੰ ਵੀ ਖਵਾ ਦੂੰਗੀ। ਜੇ ਤੁਹਾਨੂੰ ਭੁੱਖ ਲੱਗੀ ਆ ਤੇ ਬ੍ਰੈਡ ਪਈ ਜੇ ਫਰਿੱਜ 'ਚ, ਤੇ ਰਸ ਖਾ ਲਓ ਕੱਢ ਕੇ ਉੱਥੋਂ।
ਤੈਨੂੰ ਵੀ ਲਿਆ ਦਾਂ ਬ੍ਰੈਡ?
ਨਹੀਂ, ਮੈਂ ਕੁਛ ਨਹੀਂ ਖਾਣਾ ਹੈਗਾ।
ਫੇਰ ਤੂੰ ਖਾਏਂਗੀ ਤੇ ਥੋੜਾ ਬਹੁਤਾ ਉੱਠੇਂਗੀ ਨਾ।
ਨਹੀਂ ਖਾਣਾ ਮੰਮੀ, ਨਾ ਬੋਲੋ ਮੇਰੇ ਅੱਗੇ, ਮੇਰਾ ਸਿਰ ਬੜਾ ਪੀੜ ਕਰਨ ਡਿਆ ਅੱਗੇ। ਜਾਓ।
ਮਨਮੀਤ। ਹਾਂ ਮੰਮੀ। ਓ, ਤੇਰਾ ਤੇ ਬਹੁਤ ਬੁਰਾ ਹਾਲ ਹੈ, ਇੰਨਾ ਬੁਖਾਰ ਹੈਂ?
ਸਰੀਰ ਬੜਾ ਟੁੱਟਣ ਡਿਆ ਮੰਮੀ।
ਦਵਾਈ ਖਾਧੀ ਕੋਈ? ਲਿਆਂਦੀ ਦਵਾਈ?
ਹੈਂ?
ਦਵਾਈ?
ਨਹੀਂ, ਮੰਮੀ ਨੇ ਕਾੜਾ ਜਿਹਾ ਬਣਾ ਕੇ ਪਿਆਇਆ ਸੀ।
ਹੈਂ? ਕਾੜਾ ਪਿਆਇਆ? ਕਾੜੇ ਦਾ ਕਿਹੜਾ ਜ਼ਮਾਨਾ ਈ ਹੁਣ।
ਪੀਂਦਿਆਂ ਪੀਂਦਿਆਂ ਵਿੱਚ ਉਲਟੀ ਆ ਚੱਲੀ ਸੀ।
ਅੱਛਾ।
ਕਹਿੰਦੇ ਮੈਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਇਹੋ ਪਿਆਉਂਦੀ ਰਹੀ।
ਹਾਏ, ਦਵਾਈ ਦਾ ਹੁਣ ਤੇ ਦਵਾਈ ਚੰਗੇ ਜਿਹੇ ਡਾਕਟਰ ਨੂੰ ਵਿਖਾ ਕੇ ਦਵਾਈ ਲਿਆਉਂਦੇ ਕਿ ਕਾੜੇ ਪਿਆਉਣੇ ਈ, ਦੱਸ। ਕਿੱਥੇ ਹੈਗੇ ਮੰਮੀ ਤੇਰੇ?
ਹਾਂ, ਉਹ ਅੰਦਰ ਗਏ ਹੋਣੇ, ਅੰਦਰ ਨੂੰ ਗਏ। ਮੰਮੀ, ਸਾਰਾ ਸਰੀਰ ਐ ਫੋੜਿਆਂ ਵਾਂਗੂ ਦੁਖਣ ਡਿਆ ਇੰਨਾ ਮੇਰਾ।
ਦੁਖਣਾ ਹੀ ਆ, ਬੁਖਾਰ ਵੇਖ ਕਿੰਨਾ ਤੈਨੂੰ, ਇੰਨਾ ਜ਼ਿਆਦਾ ਬੁਖਾਰ ਹੈਗਾ ਤੇ ਉਹ ਸਰੀਰ ਤੇ ਫਿਰ ਦੁਖਣਾ ਹੀ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਨਾ ਮਨਮੀਤ ਤੇ
ਕੀ ਹਾਲ ਹੈ ਹੁਣ?
ਹਾਲ ਮਾੜਾ ਹੀ ਆ, ਅਜੇ ਨਹੀਂ ਫਰਕ ਪਿਆ ਮੰਮੀ ਕੋਈ ਵੀ।
ਭੈਣ ਜੀ, ਉਹਨੂੰ ਇੰਨਾ ਬੁਖਾਰ ਹੈ ਤੇ ਤੁਸੀਂ ਕਿਸੇ ਡਾਕਟਰ ਕੋਲ ਕਿਉਂ ਨਹੀਂ ਵਿਖਾਇਆ ਉਹਨੂੰ?
ਤੇ ਕਾੜੇ ਨਾਲ ਵੀ ਤਾਂ ਫਰਕ ਪੈ ਹੀ ਜਾਏਗਾ, ਐਡੀ ਥੋੜਾ ਕੋਈ ਗੱਲ ਨਾ ਪਵੇਗਾ ਤੇ।
ਭੈਣ ਜੀ, ਕਾੜਿਆਂ ਵਾਲੇ ਹੁਣ ਜ਼ਮਾਨੇ ਗਏ ਆ।
ਅਸੀਂ ਵੀ ਤਾਂ ਆਪਣੇ ਬੱਚਿਆਂ ਨੂੰ ਪਿਆਉਂਦੇ ਹੀ ਸਾਂ, ਤਾਂ ਹੀ ਇਹ ਠੀਕ ਹੋਏ ਨੇ। ਘਰ ਦਾ ਵੀ ਇਲਾਜ ਕਰਨਾ ਚਾਹੀਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅੱਗੇ ਦੀਆਂ ਗੱਲਾਂ ਭੈਣ ਜੀ ਹੋਰ ਆ। ਇੰਨਾ ਤੇਜ਼ ਉਹਨੂੰ ਬੁਖਾਰ ਹੈ, ਹੈਂ, ਜੇ ਕੱਲ ਨੂੰ ਬੁਖਾਰ ਸਿਰ ਤੇ ਚੜ ਗਿਆ ਤੇ ਫੇਰ ਕੀ ਕਰਾਂਗੇ ਅਸੀਂ? ਡਾਕਟਰਾਂ ਦੇ ਅੱਜ ਕੱਲ ਤੇ ਲੋਕੀ ਡਾਕਟਰ ਵੱਲ ਭੱਜਦੇ ਪਹਿਲਾਂ, ਘਰ ਦੇ ਨਹੀਂ ਓੜ ਪੁੜ ਕਰਦੇ।
ਸਿਰ ਨੂੰ ਕੁਛ ਹੋਈ ਜਾਂਦੇ ਆ ਨਾਲ ਮੰਮੀ ਮੇਰੇ।
ਭੈਣ ਜੀ ਵੇਖੋ, ਮੇਰੀ ਸੁਣੋ ਗੱਲ, ਜੇ ਤੁਹਾਡੇ ਕੋਲ ਸੇਵਾ ਨਹੀਂ ਨਾ ਹੁੰਦੀ, ਮੈਂ ਆਪੇ ਕਰ ਲਾਂਗੀ, ਮੈਂ ਇਹਨੂੰ ਨਾਲ ਲੈ ਜਾਣਾ ਆਪਣੇ।
ਇਹ ਤੇ ਹੋਰ ਮੈਂ ਕਿੰਨੀ ਕੁ ਸੇਵਾ ਕਰਾਵਾਂ? ਹੁਣ ਤਾਂ ਚਾਹ ਬਣਾ ਕੇ ਦੇਣ ਚੱਲੀ ਸਾਂ ਇਹਨੂੰ, ਬ੍ਰੈਡ ਲੈ ਕੇ ਆਉਣ ਲੱਗੀ, ਚਾਹ ਲੈ ਕੇ ਆਉਣ ਲੱਗੀ। ਹੋਰ ਮੈਂ ਕਿੰਨੇ ਕੁ, ਜਿੰਨੇ ਕੁ ਮੇਰੇ ਕੋਲ ਹੁੰਦਾ, ਮੈਂ ਓਨੇ ਕੁ ਕਰ ਲੈਂਦੀ ਆ।
ਭੈਣ ਜੀ, ਬ੍ਰੈਡਾਂ ਚਾਵਾਂ ਨੇ ਤੇ ਕਾੜਿਆਂ ਨੇ ਕੰਮ ਨਹੀਂ ਕਰਨਾ, ਜਿੱਥੇ ਦਵਾਈ ਨੇ ਕੰਮ ਕਰਨਾ। ਮੈਂ ਜਾਵਾਂਗੀ, ਇਹਨੂੰ ਲੈ ਜਾਵਾਂਗੀ, ਜਾ ਕੇ ਇਹਦੀ ਦਵਾਈ ਦਵਾਈ ਕਰਵਾਨੀ ਆ, ਵੇਖਦੀ ਆ ਜੇ ਲੋੜ ਪਈ ਤੇ ਭਾਵੇਂ ਮੈਂ ਟੈਸਟ ਵੀ ਇਹਦੇ ਕਰਵਾਵਾਂ।
ਇਹ ਥੋੜਾ ਪੇਕੇ ਜਾ ਕੇ ਠੀਕ ਹੋ ਜਾਏਗੀ ਤੇ ਸਹੁਰੇ ਤੇ ਸਹੁਰੇ ਸਿਧਾਈ ਬੈਠੇ ਨੇ।
ਤੇ ਜਦੋਂ ਸਹੁਰਿਆਂ ਨੇ ਇਲਾਜ ਹੀ ਨਹੀਂ ਕਰਵਾਉਣਾ, ਕਰਨਾ ਨਹੀਂ, ਤੇ ਫਿਰ ਕਰਨਾ ਹੈ ਕਿ ਜਾਣਾ?
ਤੇ ਕਿਉਂ ਨਹੀਂ ਕਰੀਦਾ, ਕਿਉਂ ਨਹੀਂ ਕਰੀਦਾ?
ਤੇ ਫਿਰ ਇਲਾਜ ਕਰਵਾਇਆ ਜੇ ਏਦਾਂ
ਅੱਗੇ ਵੀ ਹੁਣ ਕਿੰਨੇ ਦਿਨ ਤੇ ਰਹਿ ਕੇ ਆਈ ਤੇ ਹੁਣ ਫਿਰ ਤੁਸੀਂ ਲੈ ਚੱਲੇ।
ਤੇ ਫਿਰ ਰਹਿ ਕੇ ਆਈ ਆ, ਤੇ ਹੁਣ ਮੈਂ ਖੁਸ਼ੀ ਨਾਲ ਨਹੀਂ ਲੈ ਕੇ ਚੱਲੀ।
ਫਿਰ ਇਹ ਭੈਣ ਜੀ ਗੱਲ ਗਲਤ ਹੈਗੀ। ਜੇ ਬਹੁਤੀ ਤੁਹਾਨੂੰ ਹਿਰਜ ਹੈਗਾ ਨਾ ਤੇ ਤੁਸੀਂ ਆਪ ਇੱਥੇ ਆ ਜਾਓ।
ਕਿਉਂ, ਮੈਂ ਕਿਉਂ ਆਵਾਂ ਆਪਣਾ ਘਰ ਬਾਰ ਛੱਡ ਕੇ?
ਤੇ ਫਿਰ ਮੈਂ ਕੁੜੀ ਨੂੰ ਨਹੀਂ ਪਿਆ ਭੇਜਣਾ, ਮੈਂ ਨਹੀਂ ਜੇ ਭੇਜਣਾ ਤੇ ਮੈਂ ਨਹੀਂ ਜੇ ਭੇਜਣਾ, ਬਸ ਸਿੱਧੀ ਗੱਲ ਜੇ, ਮੈਂ ਨਹੀਂ ਭੇਜਣਾ।
ਨਹੀਂ, ਮੈਨੂੰ ਕੀ ਲੋੜ ਪਈ ਆ? ਉਹ ਜਦੋਂ ਉਹਦੀ ਹਾਲਤ ਹੀ ਇੰਨੀ ਖਰਾਬ ਹੈਗੀ ਹੈ ਨਾ, ਤੇ ਫਿਰ ਮੈਂ ਲੈ ਕੇ ਜਾਣਾ ਹੀ ਜਾਣਾ।
ਜਿਵੇਂ ਹੈਗਾ ਉੱਥੋਂ ਅਸੀਂ ਮਾੜੀ ਮੋਟੀ ਦਵਾਈ ਲਿਆ ਦਾਂਗੇ ਤੇ ਫਰਕ ਪੈ ਜਾਏਗਾ।
ਕੋਈ ਨਹੀਂ, ਮੈਂ ਬਾਹਰ ਨਿਰਮਲ ਨੂੰ ਫੋਨ ਕਰ ਲੈਣੀ,
ਤਾਂ ਕਰ ਲੈ ਨਿਰਮਲ
ਲੈ ਜਾਓ ਮੰਮੀ,
ਕਰ ਲੈਣੀ ਆ, ਮੈਂ
ਨੂੰ, ਬਿਨਾਂ ਸਹੀ ਕਰ
ਮੈਨੂੰ ਨਾਲ ਹੀ ਲੈ
ਕਰ ਲੈਣੀ ਆ।
ਲੈ ਨਿਰਮਲ ਨੂੰ।
ਕੁੜੀ ਦੀ ਹਾਲਤ ਵੇਖੋ ਤੁਸੀਂ, ਹੈਂ, ਉਹਦੇ ਕੋਲ ਬੈਠਾ ਨਹੀਂ ਜਾਣ ਡਿਆ, ਅੱਗੋਂ ਤੁਸੀਂ ਇੰਨੀਆਂ ਇੰਨੀਆਂ ਗੱਲਾਂ ਕਰਨ ਡਏ ਜੇ।
ਹਾਂ, ਇਹ ਥੋੜਾ ਇਹ ਪਰਸੋਂ ਆਈ ਤੇ ਹੁਣ ਫਿਰ ਲੈ ਕੇ ਚੁੱਕ ਕੇ ਤੁਰ ਪਏ। ਫਿਰ ਵਿਆਹ ਨਹੀਂ ਸੀ, ਫਿਰ ਵਿਆਹ ਨਹੀਂ ਸੀ ਤੂੰ
ਤੇ ਫਿਰ ਲੈ ਤੇ ਵਿਆਹਣੀ ਮੈਂ ਇਸ ਕਰਕੇ ਵਿਆਹੀ ਆ ਵੀ ਤੁਹਾਨੂੰ ਤੁਸੀਂ ਮਾਰ ਦਿਓ, ਹੈਂ?
ਤੇ ਮਾਰਦੇ। ਹੁਣ ਮੇਰੇ ਕੋਲ ਨਹੀਂ ਹੁੰਦਾ ਕੰਮ ਤੇ ਫਿਰ ਕਰਨਾ ਹੀ ਪੈਣਾ।
ਤੇ ਫਿਰ ਕਰੋ।
ਤੇ ਕਰਦੇ ਹੀ ਪਏ ਆ।
ਬਸ ਕਰੋ, ਬਸ ਕਰੋ ਮੰਮੀ, ਬਸ
ਉਹ ਤੇ ਲੜਨ ਨੂੰ ਪੈਣ ਡੇ, ਦੱਸ ਹੈ।
ਲੜਨ ਨੂੰ ਜਾ, ਨਿਰਮਲ ਨੂੰ ਕਹਿ ਦੇ, ਜਿਹਨੂੰ ਕਹਿਣਾ ਕਹਿ ਦੇ, ਮੈਨੂੰ ਕੋਈ ਡਰ
ਕਰੋ,
ਕੋਈ ਨਹੀਂ, ਕਰ ਲਾਂਗੀ ਮੈਂ ਆਪੇ ਗੱਲ ਕਰ ਲਾਂਗੀ।
ਨਹੀਂ ਹੈਗਾ। ਹਾਂ, ਕਰ ਲਈ ਫਿਰ ਤੂੰ ਜਿਹੜੀ ਕਰਨੀ ਕਰ ਲਈ।
ਹਾਂ, ਮੈਂ ਲੈ ਚੱਲੀ ਆ, ਜੇ ਜ਼ਰੂਰਤ ਹੈਗੀ ਤੇ ਰੋਕ ਲਓ।
ਮੈਂ ਨਹੀਂ ਭੇਜਣਾ, ਸਿੱਧੀ ਇੱਥੇ ਰਹਿਣਾ ਹੀ ਉਹਨੇ। ਤੇ ਮੈਂ ਨਹੀਂ, ਮੈਂ ਇਕੱਲੀ ਕਿੱਥੇ ਰਹਿਣਾ?
ਮੈਂ ਵੀ ਵੇਖ ਲੈਣੀ ਆ, ਮੈਂ ਵੀ ਵੇਖ ਲਾਂਗੀ।
ਤੇ ਫਿਰ ਮੇਰਾ ਕਿੰਨੇ ਸਾਹਮਣਾ?
ਹਾਂ, ਸਾਂਭਾ ਜਦੋਂ ਠੀਕ ਹੁੰਦੀ ਤੁਹਾਨੂੰ ਸਾਂਭਦੀ ਆ ਨਾ।
ਬਸ ਕਰੋ ਮੰਮੀ, ਹੌਲੀ ਬੋਲੋ, ਮੇਰੇ ਤੇ ਅੱਗੇ ਸਿਰ ਨੂੰ ਕੁਛ ਹੋਈ ਜਾਂਦਿਆ ਵਾ।
ਨਹੀਂ, ਜਦੋਂ ਠੀਕ ਆ ਤੇ ਤੁਹਾਨੂੰ ਸਾਂਭਦੀ ਆ ਨਾ, ਕਰਦੀ ਆ ਨਾ, ਰੋਟੀ ਬਣਾ ਕੇ ਦਿੰਦੀ ਆ ਨਾ।
ਤੇ ਦਿੰਦੀ ਤੇ ਅਸਾਨ ਕਰਦੀ ਏ, ਤੇ ਸੱਸਾਂ ਦਾ ਕੰਮ ਨਹੀਂ ਕਰਨਾ? ਕਿਸੇ ਹੋਰ ਨੇ ਥੋੜਾ ਕੋਈ ਆਣ ਕੇ ਕਰ ਲੈਣਾ।
ਨਹੀਂ ਤੇ ਹੁਣ ਜਦੋਂ ਠੀਕ ਨਹੀਂ ਤੇ ਫਾਹ ਲੈ ਲਵੇ।
ਕਿਉਂ ਭੈਣ ਜੀ, ਜਦੋਂ ਤੁਹਾਡੀ ਨੂੰਹ ਹੈਗੀ, ਜਦੋਂ ਬਿਮਾਰ ਹੋਏ, ਤੁਸੀਂ ਉਹਨੂੰ ਪੇਕੇ ਭੇਜ ਦਿੰਦੇ ਹੁੰਦੇ?
ਭੈਣ ਜੀ, ਮੇਰੀ ਸੁਣੋ ਗੱਲ, ਨਾ ਮੈਂ ਤੁਹਾਡੇ ਨਾਲ ਹੁਣ ਕੋਈ ਬਹਿਸ ਕਰਨੀ ਜੇ ਤੇ ਨਾ ਮੈਂ ਕੋਈ ਗੱਲ ਹੋਰ ਕਰਨੀ ਜੇ।
ਹੂੰ
ਮੈਂ ਕੁੜੀ ਨੂੰ ਲੈ ਚੱਲੀ ਜੇ ਤੇ ਮੈਂ ਇਹਦੀ ਕਰਾਵਾਂਗੀ ਉੱਥੇ ਜਾ ਕੇ ਟੈਸਟ, ਤੇ ਜੇ ਤੇ ਟੈਸਟ ਦੀ ਰਿਪੋਰਟ ਆਈ ਠੀਕ, ਫਿਰ ਮੈਂ ਸਵੇਰੇ ਜਿੱਦਾਂ ਲੈ ਕੇ ਜਾਵਾਂਗੀ ਨਾ, ਉਦਾਂ ਹੀ ਮੈਂ ਤੁਹਾਡੇ ਕੋਲ ਛੱਡ ਜਾਵਾਂਗੀ।
ਹੂੰ
ਤੇ ਜੇ ਇਹਦੀ ਰਿਪੋਰਟ 'ਚ ਕੁਝ ਆਇਆ, ਕੋਈ ਟਾਈਫਾਇਡ ਜਾਂ ਕੋਈ ਬੁਖਾਰ ਦਾ ਸੈੱਲਾਂ ਵਾਲਾ ਕੁਝ ਵੀ ਆਇਆ, ਫਿਰ ਨਹੀਂ ਜੇ ਮੈਂ ਭੇਜਣੀ, ਫਿਰ ਮੈਂ ਪੂਰੀ ਤਰ੍ਹਾਂ ਇਹਦਾ ਇਲਾਜ ਕਰਾ ਕੇ ਇਹਨੂੰ ਠੀਕ ਕਰਕੇ ਫਿਰ ਭੇਜਾਂਗੀ।
ਤੇ ਫਿਰ ਮੇਰਾ ਕੌਣ ਕਰੇਗਾ? ਮੈਂ ਦੱਸ, ਮੈਂ ਇਕੱਲੀ ਕੀ ਕਰਾਂਗੀ? ਮੈਨੂੰ ਵੀ ਦੱਸ ਦੋ ਨਾ ਕੀ ਕਰਾਂ ਮੈਂ।
ਨਹੀਂ, ਇੱਥੇ ਵੀ ਤੇ ਉਹਨੇ ਲੰਮੇ ਪਏ ਰਹਿਣਾ, ਇੱਥੇ ਕਿਹੜਾ ਉਹਦੇ ਕੋਲ ਕੰਮ ਹੋਣ ਡਿਆ?
ਐਵੇਂ ਨਾ ਮੈਂ ਇੱਥੇ ਦਵਾਈ ਨਹੀਂ ਇਹਨੂੰ ਮਿਲਦੀ ਪਈ?
ਇੱਥੇ ਕਿਹੜਾ ਉਹਦੇ ਕੋਲ ਕੰਮ ਹੋਣ ਡਿਆ?
ਇਹਨੂੰ ਦਵਾਈ ਨਹੀਂ ਮਿਲਦੀ? ਕੀ ਨਹੀਂ ਮਿਲਦਾ ਇਹਨੂੰ?
ਨਾ ਨਾ, ਤੁਸੀਂ ਨਾ ਬਸ ਆਹ ਵੇਖੋ, ਮੈਂ ਬਹਿਸ ਹੀ ਨਹੀਂ ਕਰਨਾ।
ਇਹਦਾ ਮਤਲਬ ਨਹੀਂ, ਮੇਰੀ ਗੱਲ ਸੁਣ, ਇਹਦਾ ਮਤਲਬ ਪੇਕੇ ਨਹੀਂ, ਪੇਕੇ ਕਰਨ ਜੋਗੇ, ਬਾਕੀ ਮਾਂ ਸੱਸ ਨਹੀਂ ਕਰਨ ਵਾਲੀ।
ਸੱਸ ਕਾੜੇ ਪਿਆਉਣ ਜੋਗੀ।
ਆਹ ਤੂੰ ਪਖੰਡ ਐਵੇਂ ਕਰੀ ਜਾਂਦੀ ਪਈ ਐ।
ਬਸ। ਹਾਂ, ਕਾੜੇ ਪਿਆਉਣ ਜੋਗੀ ਸੱਸ।
ਤੂੰ ਕਿੰਨਾ ਕੁ ਆਪਣੀ ਨੂੰਹ ਨਾਲ ਕਰਨੀ ਐ?
ਮੇਰੀ ਗੱਲ ਸੁਣੋ, ਮੇਰੇ ਘਰ ਤੇ ਜਾਣ ਦੀ ਲੋੜ ਠੀਕ ਹੈ।
ਆਹ ਫਿਰ ਚੁੱਕੋ ਫਿਰ ਆਪਣੀ।
ਅਸੀਂ ਸੁੱਟੀ ਨਹੀਂ ਹੋਈ। ਤੂੰ ਚੱਲ ਮਨਮੀਤ, ਉੱਠ ਉੱਠ, ਚੱਲ ਚੱਲ ਤੂੰ ਉੱਠ।
ਹੈਂ, ਐਵੇਂ ਉੱਠ ਮਨਮੀਤ, ਉੱਠ ਕੇ ਤੇ ਵੇਖੇ ਕਿਵੇਂ।
ਹਾਏ ਮੰਮੀ, ਬੱਸ ਕਰੋ, ਬੱਸ ਕਰੋ, ਇੰਨਾ ਮੇਰਾ ਅੱਗੇ ਨੀ ਸਰੀਰ ਠੀਕ ਹੈਗਾ, ਤੁਸੀਂ ਤੇ ਕਾਵਾਂ ਰੋਲੀ ਪਾਤੀ ਆ। ਜੇ ਮੰਮੀ ਕਹਿੰਦੇ ਪਏ ਆ ਕਿ ਚੱਲ ਜੇ ਨਹੀਂ ਟੈਸਟਾਂ 'ਚ ਕੁਛ ਆਊਗਾ ਤੇ ਮੈਂ ਕੱਲ ਹੀ ਛੱਡ ਜਾਂਗੀ।
ਤੇ ਤੇਰੀ ਮਾਂ ਨੇ ਆਣ ਕੇ ਪਾਇਆ, ਤੂੰ ਇੱਥੇ ਤੈਨੂੰ ਰੋਟੀ ਨਹੀਂ ਮਿਲਦੀ? ਕੀ ਨਹੀਂ ਮਿਲਦਾ ਤੈਨੂੰ ਦੱਸ।
ਮੰਮੀ ਚਲੋ ਚੱਲੀਏ, ਇਹਨਾਂ ਨੇ ਬੋਲੀ ਜਾਣਾ ਤੇ ਮੇਰਾ ਸਰੀਰ ਸਖਤ।
ਤੇ ਫਿਰ ਤੂੰ ਉੱਥੇ ਹੀ ਰਹਿਣਾ ਕਰਨਾ? ਮੈਨੂੰ ਤੂੰ ਦੱਸ, ਉੱਥੇ ਪੇਕੇ ਰਹਿਣਾ ਕਰਨਾ? ਕਿੰਨੀ ਕੁ ਤੇਰੀ ਭਰਜਾਈ ਜਾਂਦੀ ਏ ਪੇਕੇ, ਤੂੰ ਮੈਨੂੰ ਦੱਸ।
ਮੈਂ ਨਿਰਮਲ ਨਾਲ ਪੁੱਛ ਲਾਂਗੀ, ਜੇ ਨਿਰਮਲ ਆਖੇਗਾ ਨਾ ਪੱਕੀ ਉੱਥੇ ਰਹਿ ਲਾ ਤੇ ਮੈਂ ਰਹਿ ਲਾਂਗੀ ਬਸ।
ਜਾਓ, ਤੇਰੀ ਮਾਂ ਨੇ ਤੈਨੂੰ ਠੀਕ ਕਰਨਾ ਹੈ।
ਚੱਲ ਉੱਠ ਮਨਮੀਤ।
ਉਹ ਕਾੜਾ ਵੀ ਲੈ ਜਾਓ ਇੱਕ ਬੋਤਲ, ਉਹਦੇ ਨਾਲ ਹੀ ਫਰਕ ਪੈਣਾ ਹੈ, ਦਵਾਈਆਂ ਨਾਲ ਨਹੀਂ ਫਰਕ ਪੈਣਾ।
ਨਹੀਂ, ਉਹ ਕਾੜਾ ਤੁਸੀਂ ਪੀ ਲਿਓ, ਤੁਸੀਂ ਬਣਾਇਆ ਨਾ, ਤੁਸੀਂ ਪੀਓ।
ਮੈਂ ਕਿਉਂ ਪੀਵਾਂ?
ਚੱਲ ਸਰੀਰ 'ਚ ਥੋੜੀ ਤਾਕਤ ਆ, ਸਰੀਰ 'ਚ ਤਾਕਤ ਆ ਜਾਊਗੀ, ਥੋੜਾ ਕੰਮ ਕਰ ਲੋਗੇ।
ਮੈਂ ਤਾਂ ਚੰਗੀ ਭਲੀ ਘੋੜੇ ਵਰਗੀ, ਤੇ ਮੈਨੂੰ ਕੀ ਲੋੜ ਹੈ? ਆਹੋ, ਤੇਰੇ 'ਚ ਵੀ ਤਾਕਤ ਆ ਜਾਏਗੀ।
ਹਾਂ, ਨਾ ਮੇਰੇ 'ਚ ਬਹੁਤ ਤਾਕਤ ਆ।
ਮੈਂ ਨਾ ਫਾਲਤੂ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ।
ਹਾਂ, ਬੜੀ ਤਾਕਤ ਆ ਸਾਡੇ 'ਚ।
ਹਾਂ, ਬੜੀ ਤਾਕਤ ਰੱਖੀ ਹੈ। ਮੈਂ ਸਵੇਰ ਦਾ ਘੋਟਣਾ ਘੋਟਣ ਡਈ ਆ, ਹੈਂ, ਇੰਨੀ ਮਿਹਨਤ ਕਰਕੇ, ਹੈਂ, ਤੇ ਇਹ ਕੋਈ ਇਹਨਾਂ ਦਾ ਹਾਲ ਹੈ? ਤੇ ਮਾਂ ਇਹਦੀ ਕਹਿੰਦੀ ਤੂੰ ਪੀ ਲੈ, ਤੇ ਮੈਂ ਕੋਈ ਬਿਮਾਰ ਆ? ਮੈਨੂੰ ਜਿਉਂਦਿਆਂ ਬਿਮਾਰ ਕਰੀ ਜਾਂਦੀ ਵੇ। ਜੁੱਤੀ ਪਾਈ ਤੇ ਤੁਰ ਪਈ ਮਾਂ ਦੇ ਨਾਲ। ਮਾਂ ਨੇ ਹੀ ਸਾਂਭਣਾ, ਮੈਂ ਨਹੀਂ ਸਾਂਭਣਾ। ਚੌਥੇ ਦਿਨ ਤੁਰ ਪੈਂਦੀ ਜੁੱਤੀ ਪਾ ਕੇ। ਇਹ ਕੋਈ ਤਰੀਕਾ ਥੋੜਾ ਹੈਗਾ ਕਿ ਮੇਰਾ ਕੰਮ ਕਿੰਨੇ ਕਰਨਾ, ਮੈਨੂੰ ਰੋਟੀ ਕਿੰਨੇ ਦੇਣੀ ਹੈ?
ਮੰਮੀ ਠੰਡ ਲੱਗਣ ਦੀ ਆ।
ਠੰਡ ਲੱਗਦੀ ਵੇ। ਸੀਮਾ
ਹਾਂਜੀ ਮੰਮਾ।
ਬਾਊ, ਕੋਈ ਚੱਦਰ ਲਿਆ। ਦੇ ਦੇ ਤੇ ਚੱਦਰ।
ਦੀਦੀ, ਕੁਛ ਖਾਣਾ ਤੇ ਬਣਾ ਲਿਆ ਵਾ?
ਨਹੀਂ, ਹਜੇ ਨਹੀਂ, ਕੁਛ ਵੀ ਨਹੀਂ ਖਾਣਾ ਹੈਗਾ।
ਖਿਚੜੀ ਵਗੈਰਾ?
ਨਹੀਂ ਭਾਬੀ, ਕੁਛ ਨਹੀਂ ਖਾਣਾ।
ਮੰਮਾ, ਬੁਖਾਰ ਤੇ ਬਹੁਤ ਤੇਜ਼ ਆ।
ਬਹੁਤ ਜ਼ਿਆਦਾ ਤਬੀਅਤ ਇਹਦੀ ਖਰਾਬ ਹੈ।
ਤੇ ਮੈਂ ਇਹਨਾਂ ਨੂੰ ਫੋਨ ਕਰਾਂ?
ਤੂੰ ਹਾਂ, ਤੂੰ ਉਹਨੂੰ ਫੋਨ ਕਰ ਤੇ ਉਹਨੂੰ ਕਹਿ ਜਲਦੀ ਆ, ਇਹਨੂੰ ਦਿਖਾਈਏ, ਕਿਤੇ ਹੋਰ ਹੀ ਨਾ ਜ਼ਿਆਦਾ ਕੰਮ ਖਰਾਬ ਹੋ ਜੇ।
ਕੱਲ ਦਾ ਚੜਨ ਦਿਆ ਦੀਦੀ, ਕਿੱਦਣ ਦਾ ਬੁਖਾਰ ਹੋਣ ਦਿਆ?
ਜਿੱਦਣ ਦੀ ਇੱਥੋਂ ਗਈ ਆ, ਇੰਨਾ ਖਲਾਰਾ ਪਾਇਆ ਸੀ ਸੱਸ ਨੇ, ਉਹ ਸਾਂਭਦੀ ਸਾਂਭਦੀ ਇੰਨਾ ਘੱਟਾ ਮਿੱਟੀ ਚੜ੍ਹਿਆ ਮੇਰੇ ਨੂੰ ਤੇ ਉਹਦੇ ਕਰਕੇ
ਤਾਂ ਹੀ ਹੋ
ਤਾਂ ਹੀ ਹੋਇਆ ਵਾ ਫਿਰ।
ਇੰਨਾ ਸਾਹ ਵੀ ਚੜ੍ਹਨ ਦਿਆ, ਸਿਰ ਦਰਦ ਹੋਣ ਦਿਆ।
ਮੈਨੂੰ ਲੱਗਦਾ ਮੰਮਾ ਇਹ ਆ ਹੀ ਗਏ ਆ। ਕੋਈ ਨਹੀਂ ਦੀਦੀ, ਹੁਣੇ ਤੁਹਾਨੂੰ ਖੜਨੀ।
ਚੱਲ ਮੈਂ ਤੇਰਾ ਕੰਮ ਤੇਰਾ ਟਾਈਮ ਸਾਰ ਗਈ ਸਾਂ ਨਾ ਜਦੋਂ ਤੇਰੇ ਹੱਥ ਤੇ ਸੱਟ ਲੱਗੀ ਸੀ, ਹੁਣ ਤੂੰ ਮੈਨੂੰ ਸਾਂਭ, ਮੇਰੀ ਸੇਵਾ ਕਰ।
ਦੀਦੀ, ਇਹ ਕਿਉਂ ਗੱਲ ਕਰਦੇ ਜੇ? ਇਹ ਤੇ ਮੇਰਾ ਫਰਜ਼ ਆ। ਵੇਖੋ, ਤੁਸੀਂ ਠੀਕ ਨਹੀਂ ਹੈਗੇ, ਸਾਡੇ ਘਰ ਆਏ ਜੇ, ਤੇ ਇਹ ਤੇ ਮੇਰਾ ਫਰਜ਼ ਬਣਦਾ। ਤੁਹਾਡੀ ਸੱਸ ਤੇ ਵੈਸੇ ਵੀ ਬਜ਼ੁਰਗ ਆ, ਨਹੀਂ ਕਰ ਸਕਦੇ, ਤੇ ਸਾਡਾ ਪੇਕਿਆਂ ਦਾ ਹੀ ਫਰਜ਼ ਬਣਦਾ। ਇਹ ਨਹੀਂ ਮਨ ਤੇ ਲਿਆਉਣਾ। ਕੋਈ ਨਹੀਂ ਦੀਦੀ, ਮੈਂ ਤੁਹਾਡੀ ਪੂਰੀ ਸੇਵਾ ਕਰਾਂਗੀ।
ਸੀਮਾ, ਵੇਖ ਲੱਕੀ ਆਇਆ ਤੇ ਉਹਨੂੰ ਆਵਾਜ਼ ਦੇ।
ਮੰਮਾ।
ਆ ਗਿਆ Lucky?
ਹਾਂ, ਬੁਖਾਰ ਤੇ ਬੜਾ ਤੇਜ਼ ਦੀਦੀ ਨੂੰ।
ਬੁਖਾਰ ਬਹੁਤ ਤੇਜ਼ ਆ, ਮੈਂ ਇਸੇ ਕਰਕੇ ਇਹਨੂੰ ਲੈ ਆਈ ਆ। ਉਹਦੀ ਸੱਸ ਤੇ ਤੈਨੂੰ ਪਤਾ ਇੰਨੀਆਂ ਇੰਨੀਆਂ ਗੱਲਾਂ ਕਰਦੀ ਸੀ, ਉਹ ਤੇ ਭੇਜਦੀ ਨਹੀਂ ਸੀ ਹੈਗੀ। ਮੈਂ ਤਾਂ ਬਦੋ ਬਦੀ ਲੈ ਕੇ ਆਈ ਆ।
ਨਹੀਂ, ਚੰਗਾ ਕੀਤਾ ਸਗੋਂ ਲੈਣ ਤਾਂ। ਦਵਾਈ ਦਵਾਈ ਲਈ ਕਿ ਨਹੀਂ ਦੀਦੀ ਅਜੇ?
ਡੋਲੋ ਹੀ ਖਾਈ ਜਾਂਦੇ ਮੇਰੇ ਹਿਸਾਬ ਨਾਲ ਰਾਤ ਦੀ।
ਆਹ ਡੋਲੋ ਹੀ, ਹਾਲੇ ਨਹੀਂ ਇਹਨੂੰ ਕੋਈ ਦਵਾਈ ਲੈ।
ਨਹੀਂ, ਡੋਲੋ ਵੀ ਕਿੱਥੇ ਖਾਧੀ ਮੰਮੀ।
ਹਾਂ।
ਉਹ ਕਾੜਾ ਜੇ ਬਣਾ ਕੇ ਦੇਈ ਜਾਂਦੇ ਸੀਗੇ।
ਆਹੋ, ਕਾੜਾ ਮੈਨੂੰ ਵੀ ਹੁਣ ਕਹਿਣ ਡਏ ਸੀ ਵੀ ਆ ਕਾੜਾ, ਕਾੜੇ ਦੀ ਬੋਤਲ ਨਾਲ ਹੀ ਲੈ ਜਾ ਤੇ ਉੱਥੇ ਜਾ ਕੇ ਕਾੜਾ ਦੇ।
ਹਾਏ ਰੱਬਾ।
ਕਾੜਾ ਹੀ ਦਿੱਤਾ ਹੀ, ਹੋਰ ਕੁਛ ਕੋਈ ਦਵਾਈ ਨਹੀਂ।
ਮੰਮਾ, ਹੁਣ ਕਿਹੜਾ ਜ਼ਮਾਨਾ ਕਾੜੇ ਦਾ?
ਉਹੀ ਤੇ ਮੈਂ ਕਿਹਾ ਵਾ ਵੀ ਹੁਣ
ਤੇ ਜੇ ਬੁਖਾਰ ਵਿਗੜ ਜੇ ਤੇ ਫੇਰ? ਮੇਰੀ ਗੱਲ ਸੁਣੋ, ਜਾਓ ਡਾਕਟਰ ਕੋਲ ਲੈ ਕੇ ਜਾਓ।
Lucky, ਤੂੰ ਪਹਿਲਾਂ ਇੱਕ ਕੰਮ ਕਰ।
ਹਾਂਜੀ ਮੰਮਾ, ਦੱਸੋ।
ਤੂੰ ਨਾ ਏਦਾਂ ਕਰ, ਉਹ ਗਲੀ 'ਚ ਭਾਬੀ ਹੈਗੇ ਨਾ।
ਹਾਂ ਹਾਂ, ਭਾਬੀ ਹੈਗੇ ਆ, ਡਾਕਟਰ ਹੀ। ਹਾਂਜੀ ਹਾਂਜੀ।
ਹਾਂ, ਹਸਪੀਟਲ 'ਚ ਲੱਗੇ, ਹਾਂ, ਉਹ ਬਹੁਤ ਸਿਆਣੇ ਆ। ਤੂੰ ਏਦਾਂ ਕਰ, ਉਹਨਾਂ ਨੂੰ ਬੁਲਾ ਕੇ ਲਿਆ। ਅੱਗੇ ਵੀ ਕੁਆਰੇ ਹੁੰਦੇ ਆ, ਜਦੋਂ ਵੀ ਮਾੜੀ ਮੋਟੀ ਢਿੱਲੀ ਹੁੰਦੀ ਸੀ ਨਾ, ਤੇ ਮੈਂ ਉਹਨਾਂ ਕੋਲ ਹੀ ਦਵਾਈ ਇਹਦੀ ਲੈਂਦੀ ਸੀ ਨਾ, ਫਰਕ ਪੈ ਜਾਂਦਾ ਸੀ।
ਸਹੀ ਗੱਲ ਆ, ਦੀਦੀ ਨੂੰ ਫਰਕ ਉਹਨਾਂ ਕੇ ਪੈਂਦਾ।
ਹਾਂ, ਉਹਨਾਂ ਜਾਂ ਤੂੰ ਉਹਨਾਂ ਨੂੰ ਲੈ ਕੇ ਆ, ਬੁਲਾ ਕੇ ਲਿਆ।
ਮੈਂ ਲੈ ਆਉਣਾ ਹੁਣੇ ਬੁਲਾ ਕੇ ਲੈ ਕੇ ਆਉਂਦਾ।
ਹਾਂ, ਉਹ ਆ ਗਈ ਹੋਣੀ ਡਿਊਟੀ ਤੋਂ। ਤੇ ਜਾਓ ਤੁਸੀਂ ਉਹਨਾਂ ਨੂੰ ਬੁਲਾ ਕੇ ਲਿਆਓ।
ਹਾਂ ਹਾਂ, ਜਾ।
ਚਲੋ ਠੀਕ ਆ ਦੀਦੀ। ਆ ਜਾਓ ਭਾਬੀ।
ਕੀ ਗੱਲ ਹੋਈ ਮੀਤ ਨੂੰ?
ਉਹ ਨਾ ਜ਼ਿਆਦਾ ਨਹੀਂ ਠੀਕ ਹੈਗੀ, ਜਦੋਂ ਦੀ ਲੈ ਕੇ ਆਏ ਨਾ ਮੰਮੀ ਨੇ, ਤੇ ਕਹਿੰਦੀ ਮੈਨੂੰ ਠੰਡ ਜਿਹੀ ਲੱਗੀ ਜਾਂਦੀ ਆ, ਸਰੀਰ ਬਹੁਤ ਗਰਮ।
ਅੱਛਾ, ਤੇ ਦਵਾਈ ਲਈ ਪਹਿਲੇ ਕਿਤੇ ਉਹਨਾਂ ਨੇ? ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ।
ਮੀਤ, ਕੀ ਗੱਲ ਹੋਈ? ਕੀ ਹੋਇਆ ਆਂਟੀ ਮੀਤ ਨੂੰ?
ਬੁਖਾਰ ਹੋਇਆ।
ਬੁਖਾਰ ਹੋਇਆ ਈ ਨਾ, ਹੁਣ ਮੈਂ ਉਧਰੋਂ ਲੈ ਕੇ ਆਈ ਹੂੰ। ਸੱਸ ਇਹਦੀ ਤੇ ਕਾੜੇ ਪਿਆ ਪਿਆ ਕੇ ਮਾਰ ਦੇਣਾ ਸੀ।
ਬੁਖਾਰ ਤੇ ਬਹੁਤ ਜ਼ਿਆਦਾ ਇਹਨੂੰ।
ਹਾਂਜੀ, ਬੀਪੀ ਵਗੈਰਾ।
ਦਵਾਈ ਲਈ ਨਹੀਂ ਕਿਤੇ ਪਹਿਲੇ?
ਨਾ ਨਾ, ਉਹ ਤੇ ਕਾੜੇ ਪਿਆਈ ਜਾਂਦੇ ਸੀ ਤੇ ਫਿਰ ਮੈਂ ਲੈ ਆਈ ਆ।
ਅੱਛਾ, ਤੇ ਤੁਸੀਂ ਪਹਿਲੇ ਮੈਨੂੰ ਬੁਲਾ ਲੈਂਦੇ।
ਮੈਂ ਹੁਣੇ ਤੇ ਪੁੱਤ ਲੈ ਕੇ ਆਈ ਆ, ਤੇ ਮੈਂ ਉਹਨੂੰ ਭੇਜਿਆ Lucky ਨੂੰ, ਮੈਂ ਕਿਹਾ ਜਾ ਵੇਖ, ਆ ਗਈ ਹੋਣੀ ਦੀਦੀ ਤੇਰੇ, ਲੈ ਕੇ ਆ।
ਮੀਤ, ਇਹਨੂੰ ਲਗਾਈ ਅੰਦਰ ਬਾਹਰ। ਖਾਧਾ ਕੁਛ ਸਵੇਰ ਦਾ? ਕੁਛ ਨਹੀਂ ਖਾਧਾ? ਭੁੱਖ ਵੀ ਨਹੀਂ ਲੱਗਦੀ?
ਮੰਮੀ ਕਹਿੰਦੇ ਖਿਚੜੀ ਬਣਾ ਦਿੰਨੀ ਆ।
ਹੂੰ ਹੂੰ।
ਉਹ ਖਿਚੜੀ ਤੋਂ ਪਹਿਲਾਂ ਹੀ ਮੈਨੂੰ ਉਹ ਕਾੜਾ ਜਿਹਾ ਦੇ ਗਏ ਆ ਤੇ ਉਹ ਨਾਲ ਹੀ ਵੋਮਟਿੰਗ ਆ ਗਈ।
ਕਾੜਾ ਕਿਉਂ ਪਿਆਇਆ ਆਂਟੀ ਉਹਨਾਂ ਨੇ?
ਪਤਾ ਹੀ ਨਹੀਂ। ਹਾਂ, ਨਾ ਨਾ, ਉਹੀ ਤੇ ਮੈਂ ਉਹਨਾਂ ਨੂੰ ਕਹੀ ਜਾਂਦੀ ਵੀ ਕਾੜਿਆਂ ਵਾਲਾ ਕਿਹੜਾ ਜ਼ਮਾਨਾ ਰਹਿ ਗਿਆ ਹੁਣ।
ਅੱਜ ਕੱਲ੍ਹ ਕੌਣ ਦਿੰਦਾ ਕਾੜੇ, ਹਨਾ? ਹਾਂ।
ਸਿਰ ਵੀ ਕਹਿੰਦੇ ਘੁੰਮਦੇ, ਬੀਪੀ ਵਗੈਰਾ ਦਾ ਦੇਖ ਲਓ।
ਬੀਪੀ ਮੈਂ ਦੇਖਦੀ ਮੈਂ।
ਹਾਂਜੀ।
ਬੀਪੀ ਤਾਂ ਠੀਕ ਆ ਮਨਮੀਤ।
ਤੁਹਾਡਾ ਬੁਖਾਰ ਕਰਕੇ ਹੋਣ ਡਿਆ ਸਿਰ।
ਫੀਵਰ ਹੈਗਾ ਜੀ।
ਕਿੰਨਾ?
ਫੀਵਰ 100 ਤੋਂ ਉੱਤੇ ਹੀ ਆ ਆਂਟੀ।
ਅੱਛਾ।
ਠੀਕ ਹੈ, ਮੈਂ ਦਵਾਈ ਲਿਖ ਦਿੰਨੀ ਆ, ਕੁਛ ਟੈਸਟ ਲਿਖ ਦਿੰਨੀ ਆ, ਠੀਕ ਹੈ? ਟੈਸਟ ਕਰਵਾ ਕੇ ਤੇ ਫਿਰ ਮੈਨੂੰ ਦਿਖਾਇਓ। ਫਿਰ ਜੇ ਹਸਪੀਟਲ ਤੁਹਾਨੂੰ ਲੈ ਕੇ ਜਾਣਾ ਪਿਆ, ਫਿਰ ਹਸਪੀਟਲ ਆ ਜਾਇਓ ਮੇਰੇ ਕੋਲ, ਡਰਿਪ ਵਗੈਰਾ ਲਗਾਵਾਂਗੇ ਉੱਥੇ, ਠੀਕ ਹੈ? ਹਾਂਜੀ। ਇਹ ਆਂਟੀ ਟੈਸਟ ਵੀ ਕਰਵਾਉਣੇ ਜੇ ਇਹਦੇ।
ਠੀਕ ਹੈ ਬੱਚੇ।
ਤੇ ਦਵਾਈ ਮੈਂ ਇੱਥੇ ਲਿਖ ਦਿੰਨੀ ਆ, ਠੀਕ ਹੈ?
ਹਾਂ, ਮੈਂ ਭੇਜਦੀ ਹਾਂ ਹੁਣੇ ਨਾ।
ਇਹ ਦਵਾਈ ਲੈ ਕੇ ਨਾ, ਸਾਹਮਣੇ ਹੀ ਹੈਗੀ ਹੈ ਸ਼ੋਪ, ਮਿਲ ਜਾਣੀ ਉਹਨਾਂ ਕੋਲ, ਠੀਕ ਹੈ?
ਠੀਕ। ਤੇ ਬੇਟਾ ਗੱਲ ਸੁਣੋ, ਟੈਸਟ ਜੇ ਆਪਾਂ ਸੈਂਪਲ ਘਰੇ ਹੀ ਲੈ ਜਾਣਾ ਆ ਕੇ ਲੈਬ ਵਾਲੇ ਤੇ, ਇਦਾਂ ਇਹਦੀ ਤਬੀਅਤ ਜ਼ਿਆਦਾ ਖਰਾਬ ਹੈ ਤੇ ਹਨਾ?
ਹਾਂ, ਕੋਈ ਗੱਲ ਨਹੀਂ, ਠੀਕ ਹੈ, ਹਾਂ। ਲੈ ਸਕਦੇ ਨੇ।
ਠੀਕ।
ਠੀਕ ਹੈ।
ਰਿਪੋਰਟ ਬਾਅਦ ਚ ਦਿਖਾ ਦਾਂਗੇ ਨਾ ਦੀਦੀ।
ਰਿਪੋਰਟ ਮੈਨੂੰ ਦਿਖਾ ਦਿਓ ਫਿਰ, ਤੇ ਫਿਰ ਉਹਦੇ ਅਕੋਰਡਿੰਗ ਫਿਰ ਜੇ ਡਰਿਪ ਵਗੈਰਾ ਲੱਗਣੀ ਹੋਈ ਨਾ, ਤੇ ਫਿਰ ਉਹ ਲਗਾ ਦਾਂਗੇ, ਠੀਕ ਹੈ?
ਠੀਕ।
ਹਾਂ, ਤੇ ਟੈਨਸ਼ਨ ਨਹੀਂ ਲੈਣੀ ਕੋਈ ਵੀ, ਠੀਕ ਹੋ ਜਾਣਾ ਆ, ਠੀਕ ਹੈ?
ਮੰਮਾ ਅੱਗੇ ਕਹਿੰਦੇ, ਕਹਿੰਦੇ ਥੋੜੇ ਬਹੁਤੇ ਬਿਮਾਰ ਹੁੰਦੇ ਤੇ ਤੁਹਾਡੇ ਕੋਈ ਫਰਕ ਪੈਂਦਾ ਹੁੰਦਾ ਹੈ।
ਹਾਂ, ਨਹੀਂ, ਹੋ ਜਾਣਾ ਠੀਕ ਇਹਨਾਂ ਨੇ। ਹੋ ਸਕਦਾ ਤੁਸੀਂ ਪਤਾ ਕੀ ਕਰੋ, ਠੰਡੇ ਪਾਣੀ ਦੀ ਪੱਟੀਆਂ ਕਰ ਦਿਓ ਮੱਥੇ ਤੇ, ਠੀਕ ਹੈ? ਉਹਨਾਂ ਜਲਦੀ ਫਰਕ ਪੈ ਜਾਏਗਾ। ਹਾਂ, ਉਹ ਠੰਡੇ ਪਾਣੀ ਦੀਆਂ ਥੋੜੀ ਜਿਹੀ ਪੱਟੀਆਂ ਰਖਵਾ ਲਓ ਤੇ ਉਸ ਤੋਂ ਬਾਅਦ ਫਿਰ ਇਹਨੂੰ ਕੁਝ ਖਾਣ ਨੂੰ ਦੇ ਕੇ ਫਿਰ ਮੈਡੀਸਨ ਦਿਓ, ਠੀਕ ਹੈ?
ਠੀਕ ਹੈ ਜੀ।
ਹਾਂ, ਠੀਕ ਹੈ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਬੈਠੋ, ਬੈਠੋ, ਮੈਂ ਕੁਛ
ਨਹੀਂ, ਬਸ ਜੀ।
ਬਹਿ ਜਾਓ ਬੇਟਾ, ਚਾਹ ਬਣਾਉਂਦੇ।
ਹਾਂਜੀ ਮੰਮਾ, ਲਿਆਓ, ਦੇ ਦਿਓ ਪਰਚੀ।
ਬੇਟਾ ਲੈ, ਇਹ ਮੈਡੀਸਨ ਲੈ ਆਈ ਤੇ ਆਹ ਨਾ ਟੈਸਟ ਲਿਖ ਕੇ ਦਿੱਤੇ ਤੇਰੇ ਭਾਬੀ ਨੇ, ਤੇ ਤੂੰ ਏਦਾਂ ਕਰੀਂ, ਉਹ ਦਸ਼ਮੇਸ਼ ਲੈਬ ਵਾਲਾ ਨਾ, ਉਹਨਾਂ ਨੂੰ ਕਹੋ ਘਰੇ ਹੀ ਆ ਕੇ ਟੈਸਟ ਕਰ ਜਾਣ।
ਠੀਕ ਆ, ਮੈਂ ਕੋਈ ਨਾ ਕਰਵਾ ਦਿੰਦਾ।
ਹਨਾ, ਹਾਂ, ਏਦਾਂ ਖੜਿਆ ਨਹੀਂ ਜਾਣਾ ਇਹਨੇ, ਜਾਇਆ ਨਹੀਂ ਜਾਣਾ ਇਹਦੇ ਕੋਲੋਂ।
ਠੀਕ ਹੈ।
ਹਾਂ, ਤੇ ਹੁਣ ਤੂੰ ਏਦਾਂ ਕਰ, ਭਾਬੀ ਆਪਣੀ ਨੂੰ ਛੱਡ ਕੇ ਆ।
ਨਹੀਂ, ਮੈਂ ਚਾਹ ਪਾਣੀ ਪਿਆਉਣੀ ਫਿਰ। ਆਜੋ ਦੀਦੀ ਉੱਥੇ।
ਨਹੀਂ, ਚਾਹ ਨਹੀਂ ਆਂਟੀ ਪੀਣੀ ਮੈਂ, ਫਿਰ ਕਿਤੇ।
ਨਹੀਂ, ਭਾਬੀ, ਚਾਹ ਪੀ ਕੇ
ਤੁਸੀਂ ਇਹਨਾਂ ਨੂੰ ਵੇਖੋ ਤੁਸੀਂ, ਤੇ ਮੈਂ ਫਿਰ ਕਿਸੇ ਦਿਨ ਪੀਵਾਂਗੀ, ਠੀਕ ਹੈ?
ਫੀਸ
ਚਲੋ ਠੀਕ।
ਹਾਂਜੀ।
ਭਾਬੀ, ਰੁਕਿਓ ਇੱਕ ਮਿੰਟ, ਮੰਮਾ ਨੇ ਤੁਹਾਨੂੰ ਕੁਝ ਕਹਿਣਾ ਜੇ।
ਹਾਂਜੀ।
ਫੀਸ ਬੇਟਾ ਆਪਣੀ ਦੱਸੋ ਕਿੰਨੇ?
ਨਹੀਂ ਬਸ ਆਂਟੀ, ਠੀਕ ਹੋ ਗਏ, ਬਸ ਇਹੀ ਫੀਸ ਆ।
ਨਹੀਂ ਬੱਚੇ,
ਨਹੀਂ ਨਹੀਂ, ਗਲੀ ਗੁਆਂਢ ਦਾ ਇੰਨਾ ਨਹੀਂ ਤੇ ਫਿਰ ਕੀ ਹੈ ਨਾ।
Thank you ਬੇਟਾ।
ਓਕੇ।
ਸੌਂ ਗਈ ਹੈ ਦੀਦੀ।
ਮੰਮਾ, ਆਹ ਦਵਾਈ ਲੈਣ ਦੀ ਹੈ ਸਾਰੀ। ਆ ਫੜੀ ਯਾਰ ਇੱਕ ਮਿੰਟ ਪਰਚੀ।
ਅੱਛਾ, ਆਹ ਸਾਰੀ ਇੱਕ ਇੱਕ ਹੈਗੀ ਜੇ ਤੇ ਆਹ ਮੁੜ ਕੇ ਦੂਜੀ ਵਾਰ ਆਹ ਦਵਾਈ ਇਕੱਲੀ ਦੇਣੀ, ਆਹ ਦੋਵੇਂ ਚੀਜ਼ਾਂ, ਦੋਵੇਂ ਗੋਲੀਆਂ ਨਹੀਂ ਦੇਣੀਆਂ।
ਠੀਕ ਠੀਕ।
ਠੀਕ ਹੈ?
ਠੀਕ ਹੈ।
ਤੇ ਆਹ ਸਾਰੀ ਦਵਾਈ ਹੈਗੀ ਜੇ।
ਕੋਈ ਨਹੀਂ, ਉੱਠਦੇ ਆ ਨਾ ਤੇ ਉਹਨੇ ਦੇ ਦਿੰਦੇ ਆ। ਐਪਲ ਦਿੱਤਾ ਸੀ ਤੇ ਥੋੜਾ ਜਿਹਾ ਖਾ ਕੇ ਤੇ ਸੌਂ ਗਈ ਆ। ਤੇ ਮੈਂ ਪਾਣੀ ਲਿਆ ਕੇ ਤੇ ਫਿਰ ਖਵਾ ਹੀ ਦਿੰਨੀ ਆ।
ਆ ਵੇਖ ਲਓ ਮੰਮੀ, ਇਹਦੇ ਸੱਸ ਦੇ ਕੰਮ ਹੈ। ਆ ਕਾਹਵਾ ਦੱਸੋ ਦੇਣ ਵਾਲੀ ਚੀਜ਼ ਆ?
ਉਹੀ ਤੇ ਮੈਂ ਹੈਰਾਨ ਹੋਈ ਆ ਵੀ ਕੁੜੀ ਨੂੰ ਦਵਾਈ ਬਿਲਕੁਲ ਨਹੀਂ ਲਿਆ ਕੇ ਦਿੱਤੀ ਤੇ ਕਾੜੇ ਦੇਈ ਜਾਣ ਡਈ ਆ ਵੀ ਉਹਨੂੰ ਕਾੜੇ ਨਾਲ ਕਹਿੰਦੀ ਸੀ ਮੈਂ ਤੇ ਬੱਚਿਆਂ ਨੂੰ ਕਾੜੇ ਦਿੰਦੀ ਰਹੀ। ਹੁਣ ਕਿਹੜਾ ਸਮਾਂ ਹੀ ਕਾੜਿਆਂ ਦਾ ਹੈ।
ਤੇ ਮੰਮਾ ਬੋਲਦੀ ਤੇ ਨਹੀਂ?
ਉਹ ਘੱਟ ਕੀਤਾ ਉਹਨੇ, ਬਹੁਤ ਬੋਲੀ ਆ।
ਇਹੋ ਗੱਲ ਮਾੜੀ ਆ ਮੰਮਾ ਦੀ।
ਬਹੁਤ ਬੋਲੀ ਆ, ਮੈਂ ਚੁੱਪ ਕਰਕੇ ਆ ਗਈ ਆ।
ਉਹਨੂੰ ਇਹ ਨਹੀਂ ਪਤਾ ਵੀ ਦੀਦੀ ਦੀ ਹਾਲਤ ਵੇਖੋ ਕੀ ਆ ਤੇ ਆਪਾਂ ਬੋਲਣ ਨਹੀਂ ਆ ਮੈਂ।
ਉਹਨੂੰ ਤੇ ਬਸ ਆਪਣੀ ਰੋਟੀ ਦਾ ਵਾ, ਮੇਰੀ ਰੋਟੀ ਕੌਣ ਬਣਾਊਗਾ, ਮੇਰੀ ਰੋਟੀ ਕੌਣ ਬਣਾਊਗਾ। ਉਹ ਮੈਂ ਕਿਹਾ ਮੈਨੂੰ ਪਹਿਲਾਂ ਟੈਸਟ ਕਰਵਾ ਲੈਣ ਦੇ ਜਾ ਕੇ, ਜੇ ਰਿਪੋਰਟ ਠੀਕ ਹੋਈ ਤੇ ਫੇਰ ਤੇ ਚੱਲ ਕੋਈ ਨਹੀਂ, ਮੈਂ ਸਵੇਰੇ ਛੱਡ ਜੂੰਗੀ, ਜੇ ਨਹੀਂ ਤੇ ਫੇਰ ਮੈਂ ਕਿਹਾ ਇਹ ਜਦੋਂ ਠੀਕ ਹੋਊਗੀ ਨਾ ਤੇ ਫੇਰ ਮੈਂ ਭੇਜਣਾ ਏ।
ਉਹ ਕਹਿੰਦੇ ਸੀ ਦੀਦੀ ਮੈਨੂੰ ਜਾਂਦੇ ਜਾਂਦੇ, ਕਹਿੰਦੇ ਟਾਈਫਾਇਡ ਦੀ ਨਿਸ਼ਾਨੀ ਹੈਗੀ ਆ, ਪੱਕਾ ਇਹਨਾਂ ਨੂੰ ਟਾਈਫਾਇਡ ਹੀ ਹੋਣਾ।
ਤੇ ਮੰਮਾ ਟਾਈਫਾਇਡ ਜੇ ਹੋ ਗਿਆ ਤੇ ਛੇਤੀ ਜਾਣਾ ਵੀ ਨਹੀਂ, ਤੁਹਾਨੂੰ ਪਤਾ ਨਾ ਕਿੰਨੇ ਦਿਨ ਲੈ ਜਾਂਦਾ।
ਤੇ ਉਹ ਇਹੋ ਹੀ ਕਹਿੰਦੇ, ਕਹਿੰਦੇ ਤੇ ਇਹਨਾਂ ਨੂੰ ਰੱਖਿਓ ਤੇ ਟੈਸਟ ਕਰਵਾਇਓ ਥੋੜੀ ਜਿਹੀ।
ਮੰਮਾ ਇੱਕ ਕੰਮ ਕਰੋ ਹਾਂ।
ਹਾਂ।
ਮੈਂ ਤਾਂ ਕਹਿੰਦਾ ਭਾਈਏ ਨੂੰ ਫੋਨ ਕਰਕੇ ਦੱਸੀਏ ਵੀ।
ਉਹਨਾਂ ਨੇ ਕਿਹੜਾ ਆ ਜਾਣਾ ਵਾ, ਉਹਨਾਂ ਨੂੰ ਫੋਨ ਕਰਨ ਦਾ ਕੀ ਫਾਇਦਾ? ਹੁਣ ਤੇ ਆਪਾਂ ਹੀ ਆ ਨਾ ਕੇਅਰ ਕਰਾਂਗੇ।
ਗੱਲ ਤੇ ਇਹਦੀ ਠੀਕ ਹੈ ਸੀਮਾ ਦੀ, ਤੇ ਉਹਨੂੰ ਫੋਨ ਕਰਕੇ ਉੱਥੇ ਜੋ ਬਾਹਰ ਪਰੇਸ਼ਾਨ ਕਰਨਾ, ਤੇ ਆਪ ਹੀ ਇਹਦੀ ਕੇਅਰ ਕਰਦੇ ਆ, ਹੋ ਜਾਊਗੀ ਠੀਕ। ਟਾਈਫਾਇਡ 'ਚ ਤੇ ਤੈਨੂੰ ਪਤਾ ਰੈਸਟ ਹੀ ਚਾਹੀਦੀ ਆ।
ਔਰ ਰੈਸਟ ਵੀ ਕਾਫੀ ਚਾਹੀਦੀ ਆ।
ਗਾਂ ਖਿਚੜੀ ਵਗੈਰਾ ਹੀ ਜ਼ਿਆਦਾ ਦੇਈਦੀ, ਰੋਟੀ ਤੇ ਦੇਈ ਨਹੀਂ।
ਹਾਂ ਨਾ, ਖਿਚੜੀ। ਖਿਚੜੀ।
ਮੈਂ ਖਿਚੜੀ ਬਣਾ ਹੀ ਲੈਂਦੀ।
ਹਾਂ ਸੀਮਾ, ਤੂੰ ਖਿਚੜੀ ਬਣਾ ਲਾ।
ਚੱਲ ਮੈਂ ਪਾਣੀ ਲੈ ਆਵਾਂ ਨਾਲ।
ਠੀਕ ਹੈ, ਜਾ ਲਿਆ ਪਾਣੀ ਤੂੰ।
ਹਾਏ ਮਮਾ, ਹਾਏ ਕੀ ਆ, ਲੰਮੇ ਪੈ ਪੈ ਕੇ ਵੀ ਥੱਕ ਜੀਦਾ, ਬੋਰ ਹੋ ਗਈ ਮੈਂ ਤਾਂ। ਹਾਏ। ਫੋਨ ਵੇਖਾਂ।
ਮਨਮੀਤ।
ਹਾਂਜੀ ਮੰਮਾ।
ਮੈਂ 2 ਮਿੰਟ ਬਾਹਰ ਗਈ ਆ ਤੇ ਤੂੰ ਉਧਰੋਂ ਇੱਧਰ ਆ ਗਈ ਆ।
ਉਹ ਇੱਕੋ ਥਾਂ ਲੰਮੇ ਪੈ ਪੈ ਕੇ ਤੇ ਉਹ ਬੋਰ ਜਿਹੀ ਹੋਈ ਜਾਣੀ ਹਾਂ। ਮੈਂ ਕਿਹਾ ਚੱਲ ਇੱਧਰ ਆਨੀ ਆ, ਇੱਥੇ ਵੀ ਲੇਟੀ ਆ ਤੇ ਉਹ ਹੋਰ ਤਰ੍ਹਾਂ ਦਾ ਹੋਈ ਜਾਂਦੇ ਆ, ਕਾਹਲੀ ਜਿਹੀ ਪਈ ਜਾਂਦੀ ਆ, ਤੇ ਮੈਂ ਚੱਲ ਘੜੀ ਫੋਨ ਚਲਾਨੀ ਆ। ਤੁਸੀਂ ਕਿੱਥੋਂ ਆਏ?
ਮੈਂ ਜਰਾ ਗਈ ਸੀਗੀ।
ਤੁਹਾਨੂੰ ਪਤਾ ਇੱਕੋ ਥਾਂ ਤੇ ਵੀ ਮੈਂ ਮੰਮੀ ਮੈਂ ਉਸ ਟਾਈਮ ਨੂੰ ਚੇਤੇ ਕਰਦੀ, ਜੇ ਮੈਂ ਉੱਥੇ ਰਹਿੰਦੀ ਨਾ ਤੇ ਮੇਰੀ ਜ਼ਿਆਦਾ ਤਬੀਅਤ ਖਰਾਬ ਹੋ ਜਾਣੀ ਸੀ।
ਮੈਂ ਤੇ ਉਸ ਦਿਨ ਤੇਰੀ ਸੱਸ ਦਾ ਹਾਲ ਵੇਖ ਲਿਆ ਹੈਂ, ਇੱਕ ਤਾਂ ਬੋਲਦੀ ਬਹੁਤ ਆ ਤੇ ਇੱਕ ਉਹ ਕਾੜਾ ਲਿਆ ਲਿਆ ਕੇ, ਇਹ ਦੇ ਮੈਨੂੰ ਕਾੜਾ ਪਿਆਓ, ਕਾੜਾ ਪਿਆਓ, ਦੱਸ।
ਮੈਂ ਤੇ ਆਖਿਆ, ਮੈਂ ਕਿਹਾ ਮੈਂ ਨਹੀਂ ਕਾੜਾ ਪੀਂਦੀ। ਨਹੀਂ, ਆਂਦੀ ਸਾਡੀਆਂ ਸੱਸਾਂ ਮਾਵਾਂ ਸਾਨੂੰ ਕਾੜੇ ਦਿੰਦੀਆਂ ਸੀ। ਮੈਂ ਆਪਣੇ ਨਿਰਮਲ ਤੱਕ ਵੀ ਕੋਈ ਦੁੱਖ ਸੁੱਖ ਆਇਆ ਤੇ ਮੈਂ ਕਾੜੇ ਦਿੰਦੀ ਰਹੀ ਹਾਂ। ਮੈਂ ਕਿਹਾ ਮੈਨੂੰ ਨਹੀਂ ਪਚਦੀ। ਪਤਾ ਕੀ ਕਹਿੰਦੀ ਹੈ, ਮੈਂ ਤੈਨੂੰ ਦੇਸੀ ਦਵਾਈ ਲਿਆ ਕੇ ਦੇਣੀ ਆ। ਮੈਨੂੰ ਤੇ ਅੰਗਰੇਜ਼ੀ ਨਹੀਂ ਪਚਦੀ ਤੇ ਮੈਂ ਦੇਸੀ ਕਿੱਥੋਂ ਖਾ ਲੈਣੀ ਸੀ?
ਦੇਸੀ ਦਵਾਈ ਪਤਾ ਕਿੰਨੀ ਗਰਮ ਹੁੰਦੀ ਆ।
ਬਹੁਤ ਤੇਜ਼ ਹੁੰਦੀ ਆ।
ਪਚੇ, ਹਨਾ?
ਤੇ ਹੋਰ। ਮੈਂ ਤੇ ਸ਼ੁਕਰ ਕਰਦੀ ਤੁਸੀਂ ਮੈਨੂੰ ਇੱਥੇ ਲੈ ਆਂਦਾ ਨਾ, ਤੇ ਚਲੋ ਮੇਰੀ ਕੱਲ ਦੀ ਦੇਖਭਾਲ ਹੋਈ ਹੈ ਤੇ ਮੈਨੂੰ ਥੋੜਾ ਜਿਹਾ ਆਰਾਮ ਮਿਲਦਾ ਪਿਆ ਸਰੀਰ ਨੂੰ।
ਕੋਈ ਨਹੀਂ, ਤੂੰ ਰੈਸਟ ਕਰ।
ਹਾਂ।
ਆਪਣਾ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ ਹੈਗੀ। ਜਿਹੜੀ ਤੈਨੂੰ ਚੀਜ਼ ਚਾਹੀਦੀ ਭਾਬੀ ਆਪਣੀ ਨੂੰ ਦੱਸ, ਉਹ ਤੈਨੂੰ ਬਣਾ ਦੇਗੀ ਉਸੇ ਵੇਲੇ।
ਆਹੋ, ਮਾਵਾਂ ਘਰ ਇਹੋ ਆ ਕੇ।
ਮੇਰਾ ਤੇ ਆਪਣਾ ਗਲਾ ਬਹਿ ਗਿਆ ਵਾ।
ਬੋਲ ਬੋਲ ਕੇ। ਬੋਲੀ ਕਿੱਦਾਂ ਮੰਮੀ ਤੁਹਾਨੂੰ ਉਦੋਂ ਵੀ, ਹਨਾ, ਬੋਲਣ ਦਾ ਨਹੀਂ ਵੇਂਦੀ ਵੀ ਕਿੱਦਾਂ ਮੈਂ ਬੋਲਾਂ ਵਾਂ।
ਮਾਸਾ ਨਹੀਂ, ਤੂੰ ਤੜਕ ਤੇ ਆ ਗਈ।
ਤੂੰ ਤੜਕ ਤੇ ਆ ਗਈ। ਤੁਸੀਂ ਆਪ ਵੇਖ ਲਓ, ਜੇ ਤੁਹਾਡੇ ਨਾਲ ਤੂੰ ਤੜਕ ਤੇ ਆ ਗਈ ਤੇ ਧੰਨ ਤੁਹਾਡੀ ਧੀ ਜਿਹੜੀ ਉਹਦੇ ਨਾਲ ਮੱਥਾ ਲਾਂਦੀ ਆ।
ਮੈਂ ਤੇ ਅੱਗੇ ਉਹੀ ਵੇਖਣ ਡਈ, ਮੈਂ ਕਿਹਾ ਇਹੋ ਹੀ ਆ ਜਿਹੜੀ ਇਹਦੇ ਨਾਲ ਗੁਜ਼ਾਰਾ ਕਰਨ ਡਈ, ਲਿਹਾਜ਼ ਮਾਸਾ ਨਹੀਂ ਉਹ ਕਰਦੀ ਕਿਸੇ ਦਾ, ਕਿਸੇ ਦਾ ਨਹੀਂ ਲਿਹਾਜ਼।
ਉਦਣ ਕੀ ਹੋਇਆ ਜੇ ਵੀਰ ਨੇ ਮਸਾਂ ਮੇਰੇ ਖਿਆਲ ਚ ਪਤਾ ਨਹੀਂ ਐਕਟਿਵਾ ਵੀ ਚਾਲੂ ਕੀਤੀ ਕਿ ਨਹੀਂ ਕੀਤੀ।
ਹਾਂ।
ਬਸ ਮੇਰੇ ਦੁਆਲੇ ਹੋ ਗਈ ਕਿ।
ਅੱਛਾ।
ਮੈਂ ਤੇ ਆਖਿਆ, ਮੈਂ ਮੇਰਾ ਵੀਰ ਤੇ ਅਜੇ ਬਾਹਰ ਬੂਹੇ 'ਚ ਖਲੋਤਾ ਹੋਣਾ, ਮੈਂ ਤੁਸੀਂ ਤੇ ਇਹੋ ਵੇਖਣ ਦੇ ਹੋਣੇ ਵੀ ਕਿਹੜੇ ਵੇਲੇ ਮੈਂ ਗੱਲ ਕਰਾਂ ਤੇਰੇ ਨਾਲ। ਪਰ ਮੈਂ ਨਹੀਂ, ਮੈਂ ਹਾਰ ਜਾਂਦੀ, ਉਹ ਨਹੀਂ ਹਾਰਦੀ।
ਕੰਮ ਕੁਮ ਇਕੱਠਾ ਕੀਤਾ ਹੋਣਾ ਤੇਰੇ ਵਾਸਤੇ, ਤਾਂ ਹੀ ਤੂੰ ਮੰਜੇ ਤੇ ਪੈ ਗਈ।
ਪੈ ਗਈ ਆ ਵੀ। ਇੰਨਾ ਮੈਨੂੰ ਸਾਹ ਚੜੇ, ਇੰਨੀ ਸਿਰ ਦਰਦ ਹੋਵੇ ਮੇਰੀ। ਤੇ ਹੋਰ ਮਾਵਾਂ ਘਰ ਆ ਕੇ ਸੁੱਖ ਮਿਲ ਜਾਂਦਾ।
ਹੋਰ ਪੁੱਤ, ਮਾਵਾਂ ਦਾ ਫਿਰ ਤੈਨੂੰ ਪਤਾ ਧਿਆਨ ਰੱਖਣਾ ਹੀ ਹੁੰਦਾ।
ਬਣਾਇਆ ਕੀ ਜੀ ਮੇਰੇ ਵਾਸਤੇ?
ਤੂੰ ਕੀ ਖਾਣਾ ਵਾ?
ਹੈਂ?
ਕੀ ਖਾਣਾ ਵਾ?
ਮੂੰਹ ਨਾ ਕੌੜਾ ਕੌੜਾ ਜਿਹਾ ਹੋਇਆ ਦਵਾਈ ਦੇ ਨਾਲ। ਮੈਂ ਨਹੀਂ, ਜਾਂ ਚਨਿਆਂ ਦੀ ਤਰੀ ਹੋ ਜਾਏ ਜਾਂ ਦਾਲ ਹੋ ਜਾਵੇ।
ਖਿਚੜੀ ਖਾ ਲੈਣੀ ਸੀ ਸਗੋਂ।
ਨਹੀਂ, ਖਿਚੜੀ ਹਜੇ ਨਹੀਂ, ਪਹਿਲਾਂ ਮੈਨੂੰ ਦਾਲ ਦਾ ਜੇ ਪਾਣੀ।
ਦਾਲ ਦਾ ਪਾਣੀ ਫਿਰ ਮੈਂ ਸੀਮਾ ਨੂੰ ਕਹਿੰਨੀ, ਦਾਲ ਬਣਾਈ ਹੋਈ ਆ। ਹਾਂ। ਤੇ ਫਿਰ ਮੈਂ ਕਹਿੰਨੀ ਆ ਵੀ ਪਤਲੀ ਜਿਹੀ ਦਾਲ ਤੈਨੂੰ ਦੇ ਦਿੰਦੀ, ਪਾਣੀ ਜਿਹਾ ਦਾਲ ਦਾ।
ਹਾਂ, ਦੇ ਦਿਓ।
ਠੀਕ ਆ, ਚੱਲ ਤੂੰ ਲੇਟ ਜਾ ਤੇ ਮੈਂ ਜਰਾ ਕੁ ਨਾ ਆਵਾਜ਼ ਦਿੰਨੀ ਸੀਮਾ ਨੂੰ, ਫਿਰ ਪੁੱਛਦੀ ਆ ਉਹਨੂੰ ਕੀ ਬਣ। ਸੀਮਾ, ਸੀਮਾ।
ਆਈ।